ਅੰਕਲ ਨੇ ਵਚਨ ਨਹੀਂ ਸੁਣਾਈ? ਤੂੰ ਫਲਾਨੀ ਜਗ੍ਹਾ ਤੇ ਬੰਦਗੀ ਨਹੀਂ ਸੁਣੀ? ਤੂੰ ਕਿੱਥੇ ਰਿਹਾ ਭਾਈ? ਨਾ ਤੂੰ ਦੁਆ ਕਰਦਾ ਰਿਹਾ, ਨਾ ਤੂੰ ਰੋਜ਼ੇ ਰੱਖੇ, ਨਾ ਤੂੰ ਪ੍ਰਾਰਥਨਾ ਕੀਤੀ, ਨਾ ਤੂੰ ਪਹਿਲਾਂ ਰੋਟੀਆਂ ਦਾ ਖਾਜ ਨਹੀਂ ਆ। ਖਾ ਲਿਆ ਤੇ ਸੋ ਲਿਆ, ਖਾ ਲਿਆ ਤੇ ਪ੍ਰਭੂ ਦੇ ਮੰਦਰ ਸ਼ਾਮ ਸਵੇਰੇ ਦੋਵੇਂ ਦਿਨਾਂ ਟਾਈਮ ਸਾਨੂੰ ਗੋਡੇ ਟੇਕਣੇ ਕਿ ਮੈਂ ਉਸ ਬੰਦਗੀ 'ਚ ਬਣਿਆ।
ਰਵਾਂ।
ਬਸ ਕਦੀ ਬਾਂਹ ਇੰਜ ਕੀਤੀ ਤੁਸੀਂ ਬੱਸ 'ਚ?
ਵਚਨ ਡਰਦੇ
ਨਹੀਂ ਨਹੀਂ, ਮਤਲਬ ਜਾਈ ਜਾਣੀ ਆ, ਖੰਭੇ ਖੁੰਭੇ ਆਉਂਦੇ, ਇੰਜ ਕਰ ਸਕਦੇ ਆ?
ਵਚਨ ਵੀ ਨਾਲ ਹੀ ਰੱਖਿਆ, ਵਚਨ ਹੀ ਨਾਲ ਰੱਖਿਆ।
ਨਾ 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 ਨਾ।
ਟ੍ਰੇਨ 'ਚ ਇੰਜ ਕਰ ਆਂਦੇ। ਇੱਕ ਮੁੰਡਾ ਟ੍ਰੇਨ 'ਚ ਮੂੰਹ ਕੱਢ ਕੇ ਇੰਜ ਵੇਖਣ ਡਿਆ ਤੇ ਮੂੰਹ ਧਾੜੀ ਰਹਿ ਗਿਆ ਤੇ ਉਹ ਖੰਭੇ ਨਾਲ ਵੱਜ ਕੇ ਤੇ ਮੂੰਹ ਥੱਲੇ ਡਿੱਗ ਗਿਆ।
ਹਾਂ।
ਹੁਣੇ ਮੈਂ ਵੇਖਦਾ ਆਂਦਿਆ ਮੋੜ ਤੋਂ ਮੁੜਨ ਲੱਗੇ ਤੇ ਰੇਹੜੀਆਂ ਲੱਗੀਆਂ ਰੋਡ ਤੇ, ਤੇ ਮੋਟਰਸਾਈਕਲ ਵਾਲੇ ਨੇ, ਐਕਟਿਵਾ ਵਾਲੇ ਨੇ ਥੋੜਾ ਜਿਹਾ ਰੋਡ ਰੋਡ ਜਦੋਂ ਕਵਰ ਕੀਤਾ ਨਾ ਰੇਹੜੀ ਨੇ, ਉਹ ਹਟਵਾ ਹੋ ਕੇ ਲੰਘਣ ਡਿਆ ਵਿੱਚੋਂ ਦੀ।
ਹੂੰ।
ਮੋਟਰਸਾਈਕਲ ਮਗਰੋਂ ਬੱਸ ਆਈ ਤੇ ਬੱਸ ਨਾਲ ਇੱਕੋ ਸਾਈਡ ਵੱਜਦੀ ਤੇ ਸਿਰ ਥੱਲੇ ਟਰੱਕ ਟਾਇਰ ਦੇ ਤੇ ਫਿਸ ਕੇ ਗਾਂਹ।
ਸਾਈਡ ਵੱਜੀ ਆ।
ਐਂ ਜੀ ਕਿਸੇ ਨੇ ਪਾਈ ਯੂਟਿਊਬ ਤੇ ਕਿ ਫੇਸਬੁੱਕ ਤੇ ਵੀਡੀਓ, ਮੈਂ ਰੱਬ ਦੱਸ ਦੱਸਣ ਤੇ ਸਿਰ ਸਿਰ ਹੈਗਾ ਨਹੀਂ, ਗਾਇਬ ਹੀ ਹੋ ਗਿਆ, ਫਿਸ ਗਿਆ।
ਜੀ ਜਦੋਂ ਥੱਲੇ ਦੇਖਿਆ ਤਾਂ ਬੂਥਾ ਸਿਰ ਨਹੀਂ।
ਕਹਿਣ ਦਾ ਮਤਲਬ ਕੀ ਆ? ਜੇ ਅਸੀਂ ਧਿਆਨ ਨਾਲ ਨਹੀਂ ਚੱਲਾਂਗੇ ਤੇ ਸ਼ੈਤਾਨ ਬੈਠਾ ਸਿਰ ਤੇ ਸਾਨੂੰ ਗੁੰਮਰਾਹ ਕਰਨ ਵਾਸਤੇ।
ਚੱਲਦਾ ਹਾਂ।
ਹਾਂ।
ਜਿੰਨੇ ਬਾਹਰ ਝਾਤੀ ਮਾਰੀ ਉਹਦਾ ਸਿਰ ਨਹੀਂ ਰਹਿਣਾ, ਜਿੰਨੇ ਬਾਹਰ ਬਾਂਹ ਕੱਢੀ ਤਾਂ ਬਾਂਹ ਰਹਿਣੀ।
ਨਹੀਂ।
ਇਸ ਕਰਕੇ ਬਾਣੀ ਲਿਖਿਆ, ਜਿਹੜਾ ਵਾੜਾ ਤੋੜੂਗਾ, ਜਿਹੜਾ ਵਾੜਾ ਤੋੜ, ਸਾਨੂੰ ਵਾੜਾ ਦਿੱਤਾ ਗਿਆ ਵਚਨ ਦਾ ਕਿ ਦੁਆ ਕਰੋ, ਪਵਿੱਤਰ ਰਹੋ, ਉਹਦੇ ਲਹੂ ਢੱਕ ਰਹੋ, ਤੋਬਾ ਕਰੋ, ਬਪਤਿਸਮਾ ਲਓ ਔਰ ਭਗਤੀ ਨਾਲ ਦਿਨ ਕੱਢੋ।
ਹੂੰ।
ਕੀ ਕਰੋ? ਕੁਛ ਨਹੀਂ ਕਰ ਸਕਦੇ ਤੇ ਬੰਦਗੀ ਨੀਤ ਨਾ ਕਰੀ ਜਾਓ। ਟਾਈਮ ਨਾਲ ਬੰਦਗੀ ਤੇ ਆਓ ਭੈਣੋ ਭਾਈਓ, ਆਪਣੇ ਬੱਚਿਆਂ ਨੂੰ ਨਸੀਹਤ ਦਿਓ ਕਿ ਓਏ ਚਲੋ ਦੁਆ ਬਣੀ, ਦੁਆ 'ਚ ਬੈ ਚੱਲ, ਦੁਆ ਦਾ ਟਾਈਮ ਹੀ, ਚਲੋ ਬੰਦਗੀ ਦਾ ਟਾਈਮ ਹੀ। ਪ੍ਰਾਰਥਨਾ ਕਹਿੰਦੀ ਅਸੀਂ ਰਹਿਣਾ। ਮੈਂ ਕਿਹਾ ਤੂੰ ਕਿੱਦਾਂ ਰਹਿ ਸਕਦੀ ਹੈ? ਘਰ ਦਾ ਜੀ ਰਹੂਗਾ ਤੇ ਬਾਹਰ ਦੇ ਕੀ ਸਿਖਾਉਣਾ? ਬੋਲੋ ਹਾਲੇਲੂਇਆ, ਹਾਲੇਲੂਇਆ। ਇਸ ਲਈ ਬੱਚਿਆਂ ਨੂੰ ਵੀ ਤੋਰ ਕੇ ਰੱਖਣਾ। ਜਿੰਨੀ ਲਾਪਰਵਾਹੀ ਕਰਾਂਗੇ ਬੱਚੇ ਤੋਂ ਸੌ ਗੁਣਾ ਕਰਨਗੇ।
ਹਾਂ, ਨਹੀਂ ਸਾਰਾ ਨੇ ਜਾਣਾ, ਮੈਂ ਨਹੀਂ ਜਾਣਾ। ਮੁੱਕੇ ਤੇ ਮਾਰ ਕੇ ਲਿਆਂਦੀ।
ਹਾਂ, ਪ੍ਰਭੂ ਯਿਸੂ ਬਹੁਤ ਜਲਦੀ ਬਦਲਾਂ ਤੋਂ ਆਉਣਾ। ਕਿਹਨੂੰ ਕਿਹਨੂੰ ਲੱਗਦਾ ਮਜ਼ਾਕ ਹੈ? ਬਾਬੂ ਮਜ਼ਾਕ ਹੈ? ਹੱਥ ਖੜਾ ਕਰਨ ਡਿਆ ਜੀ। ਕਿਹਨੂੰ ਲੱਗਦਾ ਮਜ਼ਾਕ ਹੈ? ਫਿਰ ਕਿਉਂ ਨਹੀਂ ਦੁਆ ਕਰਦੇ ਤੁਸੀਂ? ਕਿਉਂ ਨਹੀਂ ਭਗਤੀ ਕਰਦੇ ਤੁਸੀਂ? ਜੇ ਉਹ ਆ ਗਿਆ, ਸਾਡੇ 'ਚ ਖਰਾਪਨ ਨਹੀਂ ਪੈਣਾ, ਇਹ ਤੂੜੀ ਵਾਂਗੂ ਅੰਦਰੋਂ ਖਾਲੀ ਰਹਿਣਾ। ਤੇ ਬਾਣੀ ਲਿਖਿਆ ਜਿਹੜੀ ਤੂੜੀ ਆ ਭੂਸਾ ਵਾ ਉਹ ਸਾੜ ਦਿੱਤਾ ਜਾਊਗਾ। ਸਾਡੇ ਤੋਂ ਅੰਦਰੋਂ ਆਟਾ ਨਹੀਂ ਨਿਕਲਣਾ, ਮਤਲਬ ਰਸ ਨਹੀਂ ਨਿਕਲਣਾ। ਆਮੀਨ। ਹੁਣ ਸਾਨੂੰ ਸਮਾਂ ਖੜਾ ਭੈਣੋ ਭਾਈਓ, ਦੋ ਡਾਕੂ ਯਿਸੂ ਮਸੀਹ ਨਾਲ ਟੰਗੇ ਗਏ। ਇੱਕ ਨੇ ਤਾਨੇ ਮਿਹਣੇ ਮਾਰੇ, ਲੈ ਵੱਡਾ ਪਾਸਟਰ ਹੀ ਏ, ਜਿਹਦੇ ਕੋ ਕੀ ਆ, ਕੋਈ ਨਹੀਂ, ਜਿੱਥੇ ਮਰਜ਼ੀ ਚੱਲ ਜੀ, ਇੱਕ ਹੀ ਜਗ੍ਹਾ ਜਾਣਾ, ਜਿਹਨੂੰ ਮਰਜ਼ੀ ਮੱਥਾ ਟੇਕ ਲੈ, ਕੋਈ ਗੱਲ ਨਹੀਂ, ਸਾਰਾ ਰੱਬ ਇੱਕ ਹੀ ਆ। ਦੂਜਾ ਕਹਿੰਦਾ ਓਏ ਨਹੀਂ ਓਏ, ਤੂੰ ਕੀ ਕਹਿਣ ਡਿਆ ਇਹਨੂੰ?
ਹਾਂਜੀ, ਤੂੰ ਇਹਨੂੰ ਤਾਣੇ ਮਿਹਣੇ ਮਾਰਦਾ, ਨਾਲੇ ਆਪ ਬਚ, ਨਾਲੇ ਸਾਨੂੰ ਬਚਾ। ਜੇ ਤੂੰ ਮਸੀਹ ਹੁੰਦਾ। ਕਹਿੰਦਾ ਚੱਲ ਚੱਲ, ਚੁੱਪ ਕਰ। ਪਵਿੱਤਰ ਆਤਮਾ ਡਾਂਟਦਾ ਵਾ ਉਹਨੂੰ, ਡਾਂਟਦਾ ਦੂਸਰਾ ਦਬਦਾ ਕੋਈ। ਕਹਿੰਦਾ ਅਸੀਂ ਆਪਣੇ ਕਰਮਾਂ ਦਾ ਫਲ ਸਹੀ ਪਾ ਰਹੇ ਹਾਂ। ਸਾਡੇ ਘਰ 'ਚ ਗਰੀਬੀ ਆ, ਕਮੀ ਮੇਰੀ ਆ। ਮੇਰੇ ਸਰੀਰ 'ਚ ਬਿਮਾਰੀ ਆ, ਮੇਰੀ ਕਮੀ ਆ। ਹਾਂਜੀ, ਮੇਰੇ ਘਰ 'ਚ ਪ੍ਰੋਬਲਮ ਆ, ਮੇਰੀ ਜ਼ਿੰਦਗੀ 'ਚ ਪ੍ਰੋਬਲਮ ਆ ਤੇ ਮੇਰੀ ਕਮੀ। ਮੇਰੇ ਕੋਲ ਭਗਤੀ ਨਹੀਂ ਗੋਡਿਆਂ ਟੇਕ ਨਹੀਂ, ਡਟ ਕੇ ਦੁਆ ਨਹੀਂ ਹੋਣੀ ਮੇਰੇ ਕੋਲ, ਰੱਬ ਨੂੰ ਉਦਮ ਨਹੀਂ ਹੋ ਰਿਹਾ। ਅਮਲਾਂ ਬਾਝੋਂ ਤੂੰ ਖਾਲੀ, ਅਮਲ ਨਹੀਂ ਹੋਣਾ ਮੇਰੇ ਕੋਲ। ਰੱਬ ਦਾ ਦਾਸ ਤੇ ਕਹਿੰਦਾ ਵੀ ਦੁਆ ਕਰ, ਪਵਿੱਤਰ ਰਹਿ, ਰੋਜ਼ੇ ਰੱਖ, ਪ੍ਰਾਰਥਨਾ ਕਰ, ਤੋਬਾ ਕਰ, ਬਪਤਿਸਮਾ ਲੈ, ਡੇਲੀ ਬੰਦਗੀ ਕਰ। ਹਾਂਜੀ, ਇਹਦਾ ਇਬਰਾਨੀਆਂ ਦੀ ਪੱਤਰੀ ਆਪਣੀ ਦਸ ਦੇ ਪੰਜ ਤੇ ਰੋਜ਼ ਕਰੇ। ਜਿਹਨੇ ਰੋਜ਼ ਸੇਕ ਲੈਣਾ, ਉਹਨੇ ਤੇ ਅੱਗ ਵਾਂਗੂ ਮੱਚਦੇ ਰਹਿਣਾ।
ਹਾਂ, ਬਲੈਸ ਲਿਆ ਕਰੋ ਜਿਹੜਾ
ਆਮੀਨ।
ਆਮੀਨ।
ਰੋਜ਼ੇ ਪ੍ਰਾਰਥਨਾ ਜਿਹਨੇ ਲੈਣਾ, ਉਹਨੇ ਘੋੜੇ ਵਾਂਗੂ ਰਹਿਣਾ ਪੈਣਾ ਭਾਈਓ। ਲੋ ਹਾਲੇਲੂਇਆ।
ਹਾਲੇਲੂਇਆ।
ਸਤਾਰਿਆਂ ਵਾਂਗਰ ਚਮਕਣਗੇ ਤੇ ਉਕਾਬਾਂ ਵਾਂਗਰ
ਉੱਡਣਗੇ।
ਉੱਡਣਗੇ।
ਉਕਾਬ ਜਿਹੜਾ ਬੱਦਲਾਂ ਦੇ ਉੱਤੇ ਚਲ ਜਾਂਦਾ ਵਾ। ਉਕਾਬ ਮੀਂਹ 'ਚ ਨਹੀਂ ਭਿੱਜਦਾ।
ਹਾਂ,
ਦੂਜੇ ਪੰਛੀ ਭਿੱਜੇ ਹੁੰਦੇ ਆ, ਆਪਣੇ ਆਪ ਨੂੰ ਝਾੜਦੇ, ਕਾਂ, ਚਿੜੀਆਂ, ਕਬੂਤਰ, ਤੇ ਉਕਾਬ ਬੱਦਲਾਂ ਦੇ ਉੱਤੇ ਉਹ ਜਦੋਂ ਮੀਂਹ ਪੈਣਾ ਥੱਲੇ ਆਣਾ।
ਚੱਲ ਜਾਂਦਾ।
ਉਕਾਬ ਯੀਸ਼ੂ ਮਸੀਹ ਨੂੰ ਦੱਸਿਆ ਗਿਆ ਵਾ। ਉਕਾਬ ਦਾ ਨਾ ਯੀਸ਼ੂ ਮਸੀਹ। ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਭੈਣੋ ਭਾਈਓ, ਅਸੀਂ ਉਦਮ ਕਰਨਾ ਵਾ। ਉਦਮ ਹੀ ਬੰਦਾ ਕੁਛ ਲੈ ਕੇ ਆਉਂਦਾ ਤੇ ਕਰਦਾ ਵਾ। ਗੱਲ ਕੋਈ ਨਹੀਂ ਕਰਨੀ ਤੇ ਦੋ ਮਿੰਟ, ਅੱਧਾ ਘੰਟਾ ਦੁਆ ਹੀ ਆ, ਟਾਈਮ ਨਾਲ ਕਰੀ ਜਾਓ। ਹਾਂਜੀ, ਸਭ ਖੁਦਾ ਨੇ ਬੜਾ ਜੇ ਅਸੀਂ ਲੋਕਲ ਚਰਚ ਆ ਤੇ ਸਾਡੇ ਗਵਾਂਢ ਚਰਚ ਆ।
ਅੱਧਾ ਘੰਟਾ ਨਹੀਂ ਹੁੰਦੀ। ਜੇ ਬਹਿ ਬਹਿ ਗਿਆ, ਅੱਧਾ ਘੰਟਾ ਨਹੀਂ ਦੁਆ ਹੁੰਦੀ।
ਹਾਂਜੀ, ਬੈਠੇ।
ਜੋ ਆਖੇ ਕਰੀ ਜੇ ਬੈਠੇ ਰਹੀਏ।
ਬੋਲੋ ਹਾਲੇਲੂਇਆ,
ਹਾਲੇਲੂਇਆ।
ਹਾਲੇਲੂਇਆ।
ਬੋਲੋ ਬੋਲੋ ਹਾਲੇਲੂਇਆ।
ਚੱਲ ਮੈਂ
ਗੋਰੇ ਉਹਨੂੰ ਲੈ ਕੇ ਮੁੰਡੇ ਨੂੰ, ਕਾਕੇ ਨੂੰ। ਗੁਰੂ ਗੁਰੂ
ਮੇਰੇ ਪੰਮੂ।
ਬੱਚਿਆਂ ਨੂੰ ਕਿੰਨਾ ਪਿਆਰ ਕਰਦੇ ਆ, ਕਿੰਨਾ ਪਿਆਰ ਕਰਦੇ ਆ। ਕੋਈ ਮਾਰ ਲਾ ਅਸੀਂ ਆਪਣੇ ਆਪ ਨੂੰ ਗਾਲੀ ਕਰ ਦਿੰਦੇ ਆ, ਹਨਾ? ਕਿੰਨਾ ਇਹ ਨੁਕਸਾਨ ਕਰਦੇ, ਅਸੀਂ ਆਪਣੇ ਉੱਤੇ ਝੱਲ ਕਦੀ ਇਹ ਕੱਪੜੇ ਪਾੜ ਲੈਂਦੇ ਆ, ਕਦੀ ਇਹ ਬੂਟ ਤੋੜ ਲੈਂਦੇ, ਘਰ ਦੀਆਂ ਚੀਜ਼ਾਂ ਤੋੜ ਦਿੰਦੇ ਆ, ਹਨਾ?
ਲੈਂਦੇ ਆ।
ਤੇ ਦੂਸਰੇ ਤੇ ਰੌਣਕ ਲਾਈ ਹੁੰਦੀ ਤੇ ਨਾਲੇ ਛਿੱਤਰ ਖਾਂਦਾ। ਹਾਂਜੀ, ਤੇ ਮੈਂ ਬੋਲੋ ਹਾਲੇਲੂਇਆ। ਉਹ ਦਿਨ ਵੇਖੋ ਜਦੋਂ ਪ੍ਰਭੂ ਯੀਸ਼ੂ ਬੱਦਲਾਂ ਤੇ ਆਊਗਾ ਤੇ ਆਪਣੇ ਲੋਕਾਂ ਨੂੰ ਚੁੱਕੂਗਾ ਤੇ ਸਾਡਾ ਕੀ ਬਣੂਗਾ? ਸਾਡੇ ਬੱਚਿਆਂ ਦਾ ਕੀ ਬਣੂਗਾ? ਸਾਡੇ ਲਿਖਿਆ ਉਹਨਾਂ ਭੈਣਾਂ ਤੇ ਹਾਏ ਆ ਜਿਹੜੀਆਂ ਉਸ ਟਾਈਮ ਤੇ ਬੱਚਾ ਜਨਮ ਲਈ ਤਿਆਰੀ 'ਚ ਬੈਠੀਆਂ ਹੋਣਗੀਆਂ।
ਜਾਣਗੀਆਂ।
ਉਹ ਸੋਚਦੀਆਂ ਕਿ ਮੈਂ ਆਪਣੇ ਅੰਸ਼ ਵੰਸ਼ ਵਧਾ ਲਾਂ, ਪ੍ਰਭੂ ਯੀਸ਼ੂ ਦਾ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ। ਸਾਡੇ ਘਰ ਸਿਰਫ ਦੂਜਾ ਹੀ ਬੱਚਾ ਆਇਆ ਤੇ ਸਾਡੇ ਟੀਚਰ ਆਣ ਕੇ ਸਾਨੂੰ ਡਾਂਟਿਆ ਸੀ, ਕਹਿੰਦਾ ਬੱਚੇ ਜੰਮਣ ਵੱਲ ਧਿਆਨ ਨਾ ਰੱਖੋ, ਰੱਬ ਵੱਲ ਧਿਆਨ ਰੱਖੋ। ਤੇ ਅੱਜ ਸਾਡੇ ਟੀਚਰ ਦਾ ਵੀ ਇੱਕੋ ਹੀ ਬੱਚਾ ਸੀ। ਔਰ ਅੱਜ ਵੀ ਜਿਹੜੇ ਮੇਰੇ ਦੋਸਤ ਜਿਨ੍ਹਾਂ ਨੇ ਮੈਨੂੰ ਦਿੱਲੀ ਜੁਆਇਨਿੰਗ ਲਗਾਈ, ਕੋਰਸ ਚੱਲਣ ਦਾ ਡੇਢ ਸਾਲ ਹੋ ਗਿਆ, ਉਹਨਾਂ ਦੀ ਇੱਕੋ ਹੀ ਬੇਟੀ ਹੈ। ਬਾਰਾਂ ਤੇਰਾਂ ਸਾਲਾਂ, ਚੌਦਾਂ ਸਾਲਾਂ ਦੀ ਹੋ ਗਈ, ਇੱਕੋ ਹੀ ਬੇਟੀ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਰੱਬ ਦੇ ਕੰਮ ਨੂੰ ਅਹਿਮੀਅਤ ਦੇਣੀ ਚਾਹੀਦੀ, ਲਾਪਰਵਾਹੀ ਕਰਨੀ।
ਨਹੀਂ।
ਚੱਲ ਆ ਜਾ।
ਪਤਾ ਨਹੀਂ ਉਹਨੇ ਕਿਹੜੇ ਦਿਨ ਕਿਹੜੀ ਰਾਤ ਆ ਜਾਣਾ। ਤੇ ਭੈਣ ਭਾਈਓ, ਉਹਨੇ ਸਾਡਾ ਲੇਖਾ ਲੈ ਹੁਣ ਕਿਸੇ ਸੱਜੇ ਤੇ ਖੱਬੇ ਬੰਨੇ ਵੇਖਣਾ।
ਗੋਰੇ
ਨਹੀਂ।
ਆਪਣੇ ਰੱਬ ਨਾਲ ਵਾਸਤਾ ਰੱਖੋ ਭੈਣ ਭਾਈਓ, ਰੱਬ ਨੇ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਸੰਭਾਲ ਕੇ ਰੱਖਣਾ। ਤੇ ਗਾੜੀ ਸੁਣੋ ਗੱਲ, ਨਰਕ ਦੀ ਅੱਗ ਇਹੋ ਜਿਹੀ ਆ ਜਿਹੜੀ ਬੁਝਦੀ
ਨਹੀਂ ਆ।
ਤੇ ਨਾ ਅਸੀਂ ਉੱਥੇ ਜਾਈਏ ਤੇ ਨਾ ਸਾਡੇ ਬੱਚੇ ਤੇ ਨਾ ਸਾਡੀ ਗਾੜੀ ਪੁੱਤ ਪੜਪੋਤੇ ਉੱਥੇ ਚਲੇ ਜਾਣ।
ਬੜੀ ਤਗੜੀ ਠੰਡ ਆ।
ਅੱਗ ਨਹੀਂ ਬੁਝਣੀ, ਉਹ ਅੱਗ ਕਿਹੜੀ, ਉਹ ਸਰੀਰ ਨੂੰ ਨਹੀਂ ਚੁਭਣੀ, ਉਹ ਆਤਮਾਵਾਂ ਨੂੰ ਲੱਗਣੀ ਅੱਗ।
ਆਤਮਾ ਦੀ ਆਗਿਆ।
ਲਿਖਿਆ ਉੱਥੇ ਲੱਗਣੀ, ਕਿਉਂਕਿ ਪ੍ਰਭੂ ਯਿਸੂ ਬੜੀ ਜਲਦ ਬਦਲਾਂ ਤੇ ਆਉਣ ਵਾਲੇ।
ਹਾਂ। ਵਾਹ।
ਭੈਣ ਭਾਈਓ, ਇੱਕ ਟਾਈਮ ਨੇ ਬੜਾ ਪਿਆਰ ਕੀਤਾ, ਅੱਜ ਵੀ ਪਿਆਰ ਹੀ ਕਰਨ ਡਿਆ ਸਾਨੂੰ ਤੇ ਬਖਸ਼ਿਆ ਸਾਨੂੰ। ਹਾਂਜੀ, ਪਰ ਇੱਕ ਟਾਈਮ ਉਹਨਾਂ ਨੇ ਆਣ ਕੇ ਨਿਆਂ ਕਰਨਾ। ਕੀ ਕਰਨਾ? ਕੀ ਕਰਨਾ ਭੈਣ ਭਾਈਓ? ਨਿਆਂ ਕਰਨਾ ਵਾ। ਤੇ ਯਾਦ ਰੱਖੋ, ਬੋਲੋ ਹਾਲੇਲੂਇਆ।
ਹਾਲੇਲੂਇਆ।
ਦੇਖੋ ਉਹ ਬਾਦਲੋਂ ਪੇ ਆਨੇ, ਦੇਖੋ ਬੱਦਲਾਂ ਤੇ ਆਉਣ।
ਵਾਹ।
ਬੋਲੋ ਹਾਲੇਲੂਇਆ। ਸੋ ਭੈਣ ਭਾਈਓ, ਤਿਆਰ ਰਹੋ। ਇਹ ਵਚਨ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਕਿ ਪ੍ਰਭੂ ਯਿਸੂ ਬੱਦਲਾਂ ਤੇ ਆਉਣ।
ਵਾਹ।
ਨਾਲੇ ਆਪ ਬਚੋ, ਨਾਲੇ ਆਪਣੇ ਭੈਣ ਭਰਾਵਾਂ ਰਿਸ਼ਤੇਦਾਰਾਂ ਨੂੰ ਦੱਸੋ ਕਿ ਕੋਈ ਹੈ ਜਿਹੜਾ ਬੱਦਲਾਂ ਤੇ ਆਉਣ, ਕੋਈ ਹੈ ਜਿਹੜਾ ਸਾਡੇ ਲਈ ਸਲੀਬ ਤੇ ਟੰਗਿਆ, ਸਾਡੇ ਪਾਪਾਂ ਨੂੰ ਲੈ ਕੇ, ਸਾਡੇ ਗੁਨਾਹਾਂ ਨੂੰ ਲੈ ਕੇ। ਕਿਸੇ ਹੋਰ ਨੇ ਸਾਡੇ ਪਾਪ ਚੁੱਕੇ?
ਨਹੀਂ ਆ।
ਨਹੀਂ।
ਕਿਸੇ ਹੋਰ ਨੇ ਸਾਡੀਆਂ ਬਿਮਾਰੀਆਂ ਚੁੱਕੀਆਂ?
ਨਹੀਂ।
ਨਹੀਂ ਆ।
ਲਿਖਿਆ ਉਹਦੇ ਕੋੜੇ ਖਾਣ ਤੋਂ ਅਸੀਂ ਸ਼ਿਫਾ ਪਾਈ ਆ। ਸਾਡੇ ਰੋਗਾਂ ਤੇ ਬਿਮਾਰੀਆਂ ਨੂੰ ਲੈ ਕੇ, ਸਾਡੇ ਪਾਪਾਂ ਨੂੰ ਲੈ ਕੇ ਉਹ ਸਲੀਬ ਤੇ ਗਿਆ। ਉਹਨੂੰ ਸਲੀਬ ਤੇ ਜਾਣ ਦਾ ਕੋਈ ਸ਼ੌਕ?
ਨਹੀਂ।
ਜਿਹੜਾ ਵਿਸ਼ਵਾਸ ਕਰੂਗਾ ਉਹ ਨਜਾਤ ਕਿ ਮੇਰੇ ਲਈ ਕੀਤਾ। उसके कोड़े खाने से हम लोग चंगे किए गए हैं। ਔਰ ਫਿਰ ਉੱਥੇ ਯਸਾਇਆ ਵੀ ਲਿਖਣ ਡਿਆ, ਅੱਗੇ ਜਾ ਕੇ ਪਤਰਸ ਵੀ ਲਿਖਣ ਡਿਆ, ਉਹਦੇ ਕੋੜੇ ਖਾਣ ਤੋਂ ਤੁਸੀਂ ਚੰਗੇ ਕੀਤੇ।
ਨਹੀਂ।
ਆਮੀਨ।
ਆਮੀਨ।
ਭਗਤ ਸਿੰਘ ਚੈਨ ਭੈਣੋ ਭਾਈ, ਮਜ਼ਾਕ ਦੀ ਗੱਲ ਨਹੀਂ ਆ। ਇਸ ਕਰਕੇ ਡਰਦੇ ਤੇ ਕੰਬਦੇ ਹੋਏ ਉੱਥੋਂ ਦਿਨ ਵੀ ਗੁਜ਼ਾਰਿਆ। ਪਿਆਰ ਉਹਦੇ ਅੰਦਰ ਬੜਾ ਵਾ, ਮਾਫ ਉਹਨੇ ਕਰੀ ਜਾਣਾ ਵਾ, ਪਰ ਜਦੋਂ ਉਹਨੇ ਲੇਖਾ ਲੈਣ ਉਹਨਾਂ ਨੇ ਬਾਅਦ 'ਚ ਉੱਠਣ ਦਾ ਵੀ ਸਮਾਂ ਦੇਣਾ। ਮੈਂ ਕਈ ਗਵਾਹੀਆਂ ਤੁਹਾਨੂੰ ਦੱਸ ਦਿੰਦਾ ਜਿਨ੍ਹਾਂ ਦੀ ਜ਼ਿੰਦਗੀ 'ਚ ਕਈ ਕਈ ਵਾਰ ਮੌਕਾ ਮਿਲਿਆ, ਰੱਬ ਨੇ ਛੂ ਕੇ ਚੰਗਾ ਵੀ ਕੀਤਾ, ਪਰ ਉਹਨਾਂ ਨੇ ਲਾਪਰਵਾਹੀ ਨਹੀਂ ਛੱਡੀ।
ਨਹੀਂ।
ਇਹੋ ਜਿਹਾ ਰਗੜਾ ਮਿਲਿਆ, ਬਾਅਦ 'ਚ ਉੱਠਣ ਦਾ ਮੌਕਾ ਮਿਲਿਆ।
ਨਹੀਂ।
ਕਈ ਇਹੋ ਜਿਹੀਆਂ ਕਹਾਣੀਆਂ ਮੇਰੇ ਕੋਲ ਹੈਗੀਆਂ। ਇਹ ਸਾਡੇ ਸਾਹਮਣੇ ਗਵਾਹੀਆਂ ਬਣਨੀਆਂ ਵੀ ਲੋਕਾਂ ਦੀਆਂ, ਉਹਨਾਂ ਨੇ ਤੁਹਾਨੂੰ ਦੱਸੂਗਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਅਜੇ ਲੋਕਾਂ ਦੀਆਂ ਗਵਾਹੀਆਂ ਬਣਨੀਆਂ ਵੀ ਤਾਂ ਤਾਜ਼ਾ ਤਾਜ਼ੀਆਂ ਵੀ ਦਿਖਾਊਂਗਾ। ਔਰ ਮੇਰੇ ਕੋਲ ਬੜੀਆਂ ਗਵਾਹੀਆਂ ਵਾ। ਲੋਕੀ ਰੱਬ ਨੂੰ ਮਜ਼ਾਕ ਸਮਝ ਕੇ ਤੇ ਜਿੱਧਰ ਮਰਜ਼ੀ ਤੁਰ ਪੈਂਦੇ ਤੇ ਬਾਅਦ ਚ ਉਹਦਾ ਹਰਜਾਨਾ ਬਾਅਦ ਲਿਖਿਆ, ਜਿੰਨੇ ਆਪਣੀ ਮਾਲਕ ਦੀ ਮਰਜ਼ੀ ਜਾਣ ਲਈ, ਆਪਣੇ ਆਪ ਬੋਲੋ, ਆਪਣੇ ਮਾਲਕ ਦੀ ਮਰਜ਼ੀ ਤੇ ਤਿਆਰੀ ਨਾ ਕੀਤੀ, ਕੀ ਨਾ ਕੀਤੀ, ਉਹਨੂੰ ਮਾਰ ਜ਼ਿਆਦਾ ਪੈਣੀ ਆ।
ਜਾਣ ਲਈ ਹੈ। ਤਿਆਰੀ ਨਹੀਂ ਕੀਤੀ।
ਉਹਨੂੰ ਮਾਰ ਮਾਰ ਜ਼ਿਆਦਾ ਪੈਣੀ ਆ।
ਜ਼ਿਆਦੀ ਪੈਣੀ।
ਕਿ ਵਚਨ ਤੇ ਬੜਾ ਸੁਣਿਆ, ਬੰਦਗੀ ਤੇ ਬੜੀ ਵੇਖੀ। ਬੋਲੋ ਹਾਲੇਲੂਇਆ। ਸੋ ਜੋ ਅਸੀਂ ਵਚਨ ਪੜ੍ਹਨੇ ਆ, ਬਾਣੀ ਦੇ ਅਨੁਸਾਰ ਪੜ੍ਹਨੇ ਆ, ਕਿਸੇ ਕਹਾਣੀਆਂ ਤੇ ਗੱਲਾਂ ਨਹੀਂ ਕਰਨ ਦੇ। ਇਹ ਪਰਮੇਸ਼ਰ ਦਾ ਪਵਿੱਤਰ ਵਚਨ ਹੈ ਕਿ ਅਸੀਂ ਤਿਆਰ ਹੋਈਏ, ਤੌਬਾ ਕਰੀਏ, ਬਪਤਿਸਮਾ ਲਈਏ। ਬਪਤਿਸਮੇ ਬਿਨਾਂ ਸੁਰਗ ਦਾ ਬੂਹਾ ਖੁੱਲਣਾ
ਨਹੀਂ।
ਨਹੀਂ ਆ।
ਜਦ ਤੱਕ ਪਾਪ ਦਾ ਸ਼ਮਾ ਨਹੀਂ ਆ, ਪਾਪਾਂ ਦੀ ਸ਼ਮਾ ਨਹੀਂ, ਗਾੜੀ ਯਾਰੀ ਗਾੜੀ ਬੂਹਾ ਖੁੱਲਣਾ।
ਨਹੀਂ ਆ।
ਲਿਖਿਆ ਮੈਂ ਤੁਹਾਨੂੰ ਜਾਣਦਾ।
ਨਹੀਂ ਆ। ਤੇ ਆਪਣਾ ਬੂਹਾ ਖੋਲੋ।
ਤੌਬਾ ਜਿਹੜਾ ਬਪਤਿਸਮਾ, ਇਹ ਬਾਣੀ ਦੇ ਅਨੁਸਾਰ ਗੱਲਾਂ।
ਬੂਹਾ ਖੋਲਣਾ ਨਹੀਂ ਆ।
ਲਿਖਿਆ ਜਿਹੜਾ ਵਿਸ਼ਵਾਸ ਕਰਦਾ ਤੌਬਾ ਕਰੇ ਤੇ ਬਪਤਿਸਮਾ ਲਵੇ। ਔਰ ਲਿਖਿਆ ਵਿਸ਼ਵਾਸ ਮੂੰਹ ਦੇ ਅੰਗੀਕਾਰ ਤੋਂ ਹੁੰਦਾ ਕਿ ਯੀਸ਼ੂ ਧਰਤੀ ਦਾ ਉਧਾਰ ਕਰਤਾ, ਮੇਰਾ ਉਧਾਰ ਕਰਤਾ। ਔਰ ਲਿਖਿਆ ਮਨ ਤੋਂ ਵਿਸ਼ਵਾਸ ਕਰਨਾ ਪੈਂਦਾ ਕਿ ਵਾਕਿਆ ਪ੍ਰਭੂ ਯੀਸ਼ੂ ਧਰਤੀ ਤੇ ਆਇਆ ਸੀ ਔਰ ਮੇਰੇ ਲਈ ਮਾਰਿਆ ਗਿਆ, ਗਾੜਿਆ ਗਿਆ ਤੇ ਮੁਰਦਿਆਂ ਵਿੱਚੋਂ ਤੀਸਰੇ ਦਿਨ
ਜਿੰਦਾ ਆਇਆ
ਉਹ ਜਿਉਂਦਾ ਸਵਰਗ 'ਚ ਉਠਾਇਆ।
ਗਿਆ।
ਚਾਲੀ ਦਿਨ ਤੱਕ ਕਬਰ ਚੋਂ ਨਿਕਲਣ ਤੋਂ ਬਾਅਦ ਧਰਤੀ ਤੇ ਰਿਹਾ ਚਾਲੀ ਦਿਨ ਤੱਕ, ਤੇ ਪੰਜ ਸੌ ਦੇ ਲਗਭਗ ਪੰਜ ਸੌ ਲੋਕਾਂ ਨੂੰ ਉਹਨੇ ਦਰਸ਼ਨ ਦਿੱਤਾ, ਉਹਨਾਂ ਨਾਲ ਗੱਲਾਂ।
ਠੀਕ ਹੈ।
ਇਹ ਰਿਐਲਿਟੀ ਹੈ ਭੈਣ ਭਾਈ। ਔਰ ਫਿਰ ਜਦੋਂ ਮਰੀਅਮ ਕਬਰ ਤੇ ਜਾਂਦੀ, ਮਰੀਅਮ ਕਹਿੰਦੀ ਆ ਵੀ ਜਦੋਂ ਮਰੀਅਮ ਤੇ ਪਤਰਸ ਤੇ ਯੂਹੰਨਾ ਨਹੀਂ ਜਾਂਦੇ ਆ ਤੇ ਦੂਤ ਉਹਨਾਂ ਨੂੰ ਕਹਿ ਰਿਹਾ ਵਾ, ਜਿਵੇਂ ਇਹਨੂੰ ਜਾਂਦਾ ਵੇਂਦੇ ਉਦਾਂ ਵਾਪਸ ਵੀ।
ਆਏਗਾ।
ਅਸੀਂ ਵਚਨ ਪੜਿਆ, ਉਹ ਬੱਦਲਾਂ ਤੇ ਆਉਣ, ਉਹ ਬੱਦਲਾਂ ਤੇ ਆਉਣ। ਤੇ ਭੈਣ ਭਾਈਓ, ਇਹ ਪਰਮੇਸ਼ਰ ਦਾ ਵਚਨ ਸਾਡੇ ਤੱਕ ਪਹੁੰਚਿਆ। ਤੋਬਾ ਕਰੋ, ਜੀਵਨ ਨੂੰ ਪਵਿੱਤਰ ਬਣਾ ਕੇ ਰੱਖੋ, ਜੀਵਨ ਨੂੰ ਪਵਿੱਤਰ ਬਣਾ ਕੇ ਰੱਖੋ। ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਜੀਵਨ ਨੂੰ ਪਵਿੱਤਰ ਬਣਾ ਕੇ ਰੱਖੋ। ਆਮੀਨ।
ਆਮੀਨ।
ਉਸੇ ਟੌਪਿਕ ਤੇ ਚੱਲਾਂਗੇ ਆਪਣੇ ਮੱਤੀ ਦੀ ਇੰਜੀਲ ਤੇ ਔਰ ਪੰਜੀ ਦਾ ਚੱਲਾਂਗੇ। ਇਹ ਹਾਂਜੀ ਪੜੋ ਫਿਰ ਇਕੱਤੀ ਵਚਨ ਸ਼ੁਰੂ ਤੋਂ ਪੜੋ, ਪੰਜੀ ਦੀ ਇਕੱਤੀ ਸ਼ੁਰੂ ਤੋਂ। ਜੇ ਲక్ష్ਮੀ ਹੁਣ ਪੜੋਗੇ ਨਾ ਲਗਾਤਾਰ, ਇਹਦੀ ਜ਼ਬਾਨ ਸਾਫ਼ ਹੋ ਜਾਊਗੀ।
ਜਦ ਮਨੁੱਖ ਜਦ ਮਨੁੱਖ ਦਾ ਪੁੱਤਰ ਆਪਣੇ ਤੇਜ ਨਾਲ ਸਾਰੇ ਦੂਤਾਂ ਸਣੇ ਆਵੇਗਾ, ਤਦ ਉਹ ਆਪਣੇ ਤੇਜ ਦੇ ਸਿੰਘਾਸਨ ਉੱਤੇ ਬੈਠੇਗਾ।
ਆਮੀਨ। ਅੱਗੇ
ਅਤੇ ਸਭ ਕੌਮਾਂ ਉਹ ਦੇ ਅੱਗੇ ਇਕੱਠੀਆਂ ਕੀਤੀਆਂ ਜਾਣਗੀਆਂ ਅਤੇ।
ਸਭ ਕੌਮਾਂ ਉਹਦੇ ਅੱਗੇ ਕੀਤੀਆਂ, ਭਾਵੇਂ ਕੋਈ ਪੰਜਾਬੀ ਆ, ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਭਈਆ ਵਾ, ਭਾਵੇਂ ਕੋਈ ਤਰਖਾਣ ਆ, ਜੱਟ ਆ, ਜੋ ਮਰਜ਼ੀ ਆ, ਜਿੰਨੀਆਂ ਵੀ ਕੌਮਾਂ ਧਰਤੀ ਤੇ ਕਾਕੇ ਤੁਸੀਂ ਵੇਖਦੇ ਜੇ, ਉਹ ਸਾਰੀਆਂ ਪਰਮੇਸ਼ਰ ਦੇ ਸਾਹਮਣੇ ਖੜੀਆਂ ਕੀਤੀਆਂ, ਇਕੱਠੀਆਂ ਕੀਤੀਆਂ, ਜਿੱਦਾਂ ਤੁਸੀਂ ਸਾਰੇ ਹੀ।
ਜਦ ਮਨੁੱਖ ਦਾ ਪੁੱਤਰ
ਹੁਣ ਇਹ 'ਚ ਮੈਰੇ ਵੀ ਬੈਠੇ ਆ ਤੇ ਜੱਟ ਵੀ ਬੈਠੇ ਆ ਤੇ ਲਜਵੀ ਸਿੰਘ ਵੀ ਬੈਠੇ ਆ ਤੇ ਬੋਲੋ ਹਾਲੇਲੂਇਆ। ਉਹ ਹਿੰਦੂ ਸੁਭਾਸ਼ ਸ਼ੰਕਰ, ਸੁਭਾਸ਼ ਕੁਮਾਰ ਹਿੰਦੂ ਵੀ ਬੈਠੇ, ਬੋਲੋ ਹਾਲੇਲੂਇਆ।
ਹਾਂ
ਕਰਤਾਰ ਸਿੰਘ ਸਿੰਘ ਵੀ ਬੈਠੇ, ਬੋਲੋ ਹਾਲੇਲੂਇਆ।
ਮਾਰੇ।
ਤੇ ਉਸ ਦਿਨ ਸਾਹਮਣੇ ਸਾਰੇ ਜਾਤੀਆਂ ਦੇ ਇਕੱਠੀਆਂ ਕੀਤੀਆਂ ਜਾਣੀਆਂ। ਤੇ ਉਹਦੇ ਪੁੱਛਣਾ, ਚੱਲ ਵੀ ਪਲਕ, ਦੱਸ ਕੀ ਕੀਤਾ ਧਰਤੀ ਤੇ? ਦੁਆ ਕੀਤੀ? ਨਹੀਂ ਪ੍ਰਭੂ, ਮੇਰੇ ਕੋਲ ਨਹੀਂ ਹੋਈ ਹੋਈ
ਹਾਂ, ਮੈਂ ਮੈਂ ਭਾਂਡੇ ਮਾਂਜਦੀ ਸੀ।
ਹੈ। ਬੰਦਗੀ ਕੀਤੀ?
ਹਾਂ ਹਾਂ
ਬੋਲ ਹਾਲੇਲੂਇਆ। ਨਹੀਂ ਨਹੀਂ ਭੈਣ ਭਾਈਓ, ਤੁਹਾਡੇ ਸਾਰਿਆਂ ਲਈ, ਮੈਂ ਵੀ ਵਿੱਚ ਯੂਜ਼ ਕਰਨਾ ਸਾਰੇ।
ਹਾਂ, ਸਾਨੂੰ ਵੀ ਇਹਨੇ ਕਹਿਣਾ, ਤੂੰ ਐਤਵਾਰ ਕਿੱਥੇ ਹੈ?
ਹਾਂ, ਪੁੱਛਣਾ ਨੇ।
ਹਾਂ, ਮੈਂ ਕਹਿਣਾ ਮੈਂ ਤਾਂ ਸਵੇਰੇ ਹਾਜ਼ਰੀ ਲਵਾ ਗਿਆ ਬਈ। ਹਾਂ, ਹਾਲੇਲੂਇਆ।
ਬੋਲ ਹਾਲੇਲੂਇਆ। ਇਹ ਗੱਲਾਂ ਬਾਅਦ ਦੀਆਂ ਅਸੀਂ ਸਿੱਖਣੇ ਆ।
ਹਾਂ ਹਾਂ
ਉਹ ਆਪਣੇ ਮਹਿਮਾ ਦੇ ਸਿੰਘਾਸਨ ਤੇ ਬਿਰਾਜਮਾਨ ਗਿਆ ਤੇ ਸਾਰੇ ਕੌਮਾਂ ਸਾਹਮਣੇ ਇਕੱਠੀਆਂ ਕੀਤੀਆਂ। ਅੱਗੇ ਪੜੋ।
ਅਤੇ ਜਿਸ ਤਰ੍ਹਾਂ ਅਯਾਲੀ ਭੇਡਾਂ ਨੂੰ ਬੱਕਰੀਆਂ ਵਿੱਚੋਂ ਵੱਖਰੀਆਂ ਕਰਦਾ ਹੈ, ਉਸੇ ਤਰ੍ਹਾਂ ਉਹ ਉਹਨਾਂ ਨੂੰ ਇੱਕ ਦੂਏ ਤੋਂ ਵੱਖਰਾ ਕਰੇਗਾ।
ਹੂੰ ਆਮੀਨ।
ਇਹ ਉਹ ਵਿਸ਼ਵਾਸੀ ਆ ਜਿਹੜਾ ਨੀਤ ਨਾਲ ਚੱਲਦਾ ਆ ਤੇ ਜਿਹੜਾ ਨੀਤ ਨਾਲ ਨਹੀਂ ਚੱਲਦਾ।
ਹਾਂ,
ਇਹ ਉਹ ਦੋ ਲੋਕ ਆ ਜਿਹੜੇ ਇੱਕ ਰੱਬ ਨੂੰ ਮੰਨਦੇ ਸੀ ਤੇ ਜਿਹੜੇ ਰੱਬ ਨੂੰ
ਨਹੀਂ ਮੰਨਦੇ।
ਓ ਆਮੀਨ।
ਆਮੀਨ।
ਹੁਣ ਬੰਧਨੇ ਨਾਲ ਖੋਲਣ ਦਾ ਟਾਈਮ ਨਹੀਂ ਹੈਗਾ।
ਹਾਂ
ਭੇਡ ਤੇ ਬੱਕਰੀ ਧਾਰਨ ਦਿੱਤੀ ਗਈ ਆ।
ਹਾਂ,
ਭੇਡ ਕਿੰਨੀ ਭੋਲੀ ਹੁੰਦੀ, ਸਿਰ ਠਾਂ ਕਰਕੇ ਚੱਲਦੀ ਆ। ਹਾਂਜੀ, ਤੇ ਭੇਡ ਬਾਹਰ ਬਾਹਰ ਜਿਕਰ ਆ ਤੇ ਬੱਕਰੀ ਦਾ ਕਿਤੇ ਕਿਤੇ ਜਿਕਰ ਆ। ਤੇ ਬੱਕਰੀ ਕਿੰਨੀ ਸ਼ੈਤਾਨ ਹੈ, ਬੱਕਰੀ ਨੂੰ ਇੱਥੇ ਹੋ ਗਈ ਨਾ ਤੇ ਮਿੰਟ 'ਚ ਛਾਲ ਮਾਰਨਾ, ਉਹ ਨੁਕਰੇ ਚੜੀ ਜਾਣਾ, ਉਹ ਨੁਕਰੇ ਚੜੀ ਹੋਣਾ ਤੇ ਉੱਥੇ ਕਿਤੇ ਮੂੰਹ ਮਾਰ ਲੈਣਾ, ਐਨ ਭੱਜ ਤੜਫੀ ਜਾਣਾ ਬੱਕਰੀ ਨੇ।
ਉਹ ਉੱਥੇ ਚੱਲ ਜਾਣਾ। ਹਾਂ,
ਬੋਲੋ ਹਾਲੇਲੂਇਆ। ਬੱਕਰੀ ਟਿਕਦੀ,
ਨਹੀਂ।
ਬੱਕਰੀ ਬਹੁਤ ਸ਼ੈਤਾਨ।
ਅਤੇ ਬੱਕਰੀਆਂ ਨੂੰ ਸੱਜੇ ਪਾਸੇ ਖੱਬੇ ਪਾਸੇ ਖੜ੍ਹਾ ਕਰੇਗਾ।
ਤੇ ਪ੍ਰਭੂ ਸਾਨੂੰ ਲਿਖਿਆ ਬਾਣੀ 'ਚ, ਜਿਹੜੀਆਂ ਬੱਕਰੀਆਂ ਵਾ ਉਹ ਖੱਬੇ ਬੰਨੇ ਜਾਣਗੇ, ਜਿਹੜੀਆਂ ਭੇਡਾਂ ਉਹ ਸੱਜੇ ਬੰਨੇ।
ਸੱਜੇ ਪਾਸੇ ਅਤੇ ਬੱਕਰੀਆਂ ਨੂੰ ਖੱਬੇ ਖੱਬੇ ਪਾਸੇ ਖੜ੍ਹਾ ਕਰੇਗਾ।
ਸਹੀ ਜਗ੍ਹਾ ਤੇ, ਰਾਈਟ ਪੋਜੀਸ਼ਨ ਤੇ, ਰਾਈਟ ਪਲੇਸ ਤੇ ਭੇਡਾਂ ਹੋਣਗੀਆਂ। ਭੈਣੋ ਭਾਈਓ, ਸਮਝ ਲੱਗੀ ਕਿ ਇਹਨੂੰ?
ਆਈ ਭੇਡਾਂ ਬਣਨਾ ਹੈ, ਬੱਕਰੀਆਂ ਨਹੀਂ।
ਆਮੀਨ।
ਆਮੀਨ।
ਅੱਗੇ ਪੜੋ।
ਅਤੇ ਉਹ ਭੇਡਾਂ ਨੂੰ ਆਪਣੇ ਸੱਜੇ ਪਾਸੇ ਅਤੇ ਬੱਕਰੀਆਂ ਨੂੰ ਖੱਬੇ ਪਾਸੇ ਖੜ੍ਹਾ ਕਰੇਗਾ। ਤਦ ਪਾਤਸ਼ਾਹ ਉਹਨਾਂ ਨੂੰ ਜਿਹੜੇ ਉਹਦੇ ਸੱਜੇ ਪਾਸੇ ਹੋਣ,
ਜਿਹੜੇ ਉਹਦੇ ਸੱਜੇ ਪਾਸੇ ਹੋਣਗੇ, ਭੇਡਾਂ ਦੀ ਗੱਲ ਹੋਣੀ। ਕਿਹਦੀ ਗੱਲ ਹੋਣੀ?
ਖੇਡਾਂ ਦੀ।
ਭੇਡਾਂ ਦੀ ਗੱਲ ਹੋਣੀ। ਹਾਂਜੀ,
ਹੇ ਮੇਰੇ ਪਿਤਾ ਅਤੇ ਹੇ ਮੇਰੇ ਪਿਤਾ ਅਤੇ ਮੁਬਾਰਕ ਲੋਕਾ ਲੋਕ ਆਓ।
ਹਾਂ ਹਾਂ। ਹੇ ਮੇਰੇ ਪਿਤਾ ਦੇ ਮੁਬਾਰਕ ਲੋਕੋ। ਦੇਖੋ, ਹੱਥ ਭਾਵ ਕਰਨ ਡਿਆ ਪ੍ਰਭੂ ਯਿਸੂ ਕਿੰਨੇ ਪਿਆਰ ਨਾਲ ਅੱਗੇ ਗੱਲਾਂ ਕਰਨ ਡਿਆ।
ਹਾਂ।
ਹਾਂਜੀ, ਇਹ ਬੰਦਾ ਬੜੀ ਨੀਤ ਨਾਲ ਚੱਲਦਾ ਰਿਹਾ ਈ, ਘਰ 'ਚ ਬੰਦਗੀਆਂ ਕਰਾਉਂਦਾ ਰਿਹਾ, ਐਤਵਾਰ ਵੀ ਨਿਭਾਉਂਦਾ ਰਿਹਾ, ਜੋ ਮੈਂ ਦੀ ਕਮਾਈ ਦੇ ਵਿੱਚ ਇਹਨੂੰ ਹਾਂਜੀ ਦਿੰਦਾ ਰਿਹਾ, ਇਹ ਰੱਬ ਦੇ ਨਾਲ ਉਹਦਾ ਹਿੱਸਾ ਕੱਢਦਾ ਰਿਹਾ ਤੇ ਪੂਰਾ ਵਫਾਦਾਰ ਰਿਹਾ। ਆਮੀਨ। ਅੱਗੇ।
ਜਿਹੜਾ ਰਾਜ ਜਗਤ ਦੇ ਮੁੱਢੋਂ ਮੁੱਢੋਂ ਤੁਹਾਡੇ ਲਈ ਤਿਆਰ ਕੀਤਾ ਹੋਇਆ ਹੋਇਆ ਹੈ, ਉਹ ਦੇ ਵਾਰਿਸ ਹੋਵੋ।
ਹੂੰ ਹੂੰ ਹਾਂ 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 ਜਗਤ ਦੇ ਮੁੱਢ ਤੋਂ ਹੀ ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਤੇ ਪ੍ਰਿਥਵੀ ਦੀ ਰਚਨਾ ਤੇ ਵਚਨ ਦੇ ਦੁਆਰਾ ਉਹਦੀ ਨੀਂਹ ਰੱਖੀ, ਤੇ ਉਹਦੇ ਤੋਂ ਬਗੈਰ ਕੁਝ ਬਣਾਇਆ ਨਹੀਂ ਗਿਆ। ਇਹ ਕੌਣ ਆ? ਯਿਸੂ ਮਸੀਹ ਆ। ਕੌਣ ਆ? ਲਿਖਿਆ ਸ਼ਬਦ ਦੇ ਦੁਆਰਾ ਪ੍ਰਿਥਵੀ ਬਣੀ, ਉਹ ਤੋਂ ਬਗੈਰ ਕੁਝ ਵੀ ਬਣਿਆ। ਅਸੀਂ ਉਹਨੂੰ ਮੰਨਣੇ ਜਿਹਦੇ ਦੁਆਰਾ ਸਭ ਕੁਝ ਬਣਿਆ। ਭੈਣੋ ਭਾਈਓ, ਜਿਹਦੇ ਵਿੱਚੋਂ ਸਭ ਕੁਝ ਬਣਿਆ, ਜਿਹਦੇ ਹੋਣ ਦੇ ਨਾਲ, ਕਹਿਣ ਦੇ ਨਾਲ, ਆਉਣ ਦੇ ਨਾਲ ਸਾਰਾ ਕੁਝ ਲਿਖਿਆ। ਪਰਮੇਸ਼ਰ ਨੇ ਕਿਹਾ, ਪਰਮੇਸ਼ਰ ਨੇ ਸ਼ਬਦ ਕੀਤਾ ਤੇ ਬਣਦਾ ਸ਼ਬਦ ਯਿਸੂ ਆ। ਆਦਿ ਵਿੱਚ ਸ਼ਬਦ, ਸ਼ਬਦ ਪਰਮੇਸ਼ਵਰ ਦੇ ਨਾਲ, ਸ਼ਬਦ ਹੀ ਪਰਮੇਸ਼ਵਰ ਸੀ ਹੈ।
ਹੈ ਆਮੀਨ।
ਆਮੀਨ। ਕਿੰਨਾ ਵਚਨ ਸਮਝਣ ਵਾਲੀ ਗੱਲ, ਮਿੱਠਾ ਵਚਨ ਜੇ ਸਮਝੀਏ ਤਾਂ ਗੱਲ ਕਿਉਂ ਮਾਦਾ ਕਿਉਂ ਨਹੀਂ? ਬੋਲੋ ਹਾਲੇਲੂਇਆ। ਟਾਈਮ ਹੋ ਗਿਆ, ਨੋ ਨੋ, ਬੋਲੋ ਹਾਲੇਲੂਇਆ। ਅੱਗੇ ਪੜੋ,
ਕਿਉਂ ਜੋ ਮੈਂ ਭੁੱਖਾ ਸਾਂ ਅਤੇ ਤੁਸਾਂ ਮੈਨੂੰ ਖਾਣ ਨੂੰ ਦਿੱਤਾ, ਮੈਂ ਤਿਹਾਇਆ ਸਾਂ ਅਤੇ ਤੁਸਾਂ ਮੈਨੂੰ ਪਿਆਇਆ, ਮੈਂ ਪਰਦੇਸੀ ਸਾਂ ਅਤੇ ਤੁਸਾਂ ਮੈਨੂੰ ਆਪਣਾ ਘਰ ਦਿੱਤਾ।
ਬੋਲੋ ਹਾਲੇਲੂਇਆ, ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਕੇ ਨਾਮ ਕੀ। ਮੁਝਦਾ ਸਾਡੇ ਚੱਲ ਛਿਆਲੀ ਵਚਨ ਪੜੋ, ਛਿਆਲੀ।
Forty six.
ਹੂੰ
ਅਤੇ ਅਤੇ ਇਹ ਸੰਦੀਪ ਅਤੇ ਇਹ ਸੰਦੀਪ ਸਜ਼ਾ ਸਜ਼ਾਈ ਸਜ਼ਾ ਵਿੱਚ
ਹਾਂ, ਸਜ਼ਾ,
ਜਾਵੇਗਾ।
ਜਾਵੇਗਾ ਜਾਵੇਗੇ ਪਰ ਧਰਮੀ ਧਰਮੀ ਧਰਮੀ
ਹਾਂ ਹਾਂ, ਜਾਣਗੇ।
ਸੰਦੀਪਕ ਜੀਵਨ।
ਧਰਮੀ ਸੰਦੀਪਕ ਜੀਵਨ ਵਿੱਚ।
ਆਮੀਨ।
ਆਮੀਨ।
ਬਾਈਬਲ 'ਚ ਮੇਰਾ ਨਾਮ ਹੀ ਹੈਗਾ, ਬਾਈਬਲ 'ਚ। ਆਮੀਨ। ਧੰਨਵਾਦ ਪਰਮੇਸ਼ਰ ਨੇ ਕਿ ਮੇਰਾ ਨਾਮ ਇਸ ਪਰ ਪੰਜਾਬੀ ਬਾਈਬਲ 'ਚ ਲਿਖਿਆ। ਕਈ ਜਗ੍ਹਾ ਲਿਖਿਆ ਸੰਦੀਪ ਜੀਵਨ, ਕਈ ਜਗ੍ਹਾ ਲਿਖਿਆ ਸਦੀਪਕ ਜੀਵਨ।
ਸੰਦੀਪਕ ਸੰਦੀਪਕ।
ਬੋਲੋ ਹਾਲੇਲੂਇਆ।
ਹਾਂ ਹਾਂ, ਹਾਲੇਲੂਇਆ।
ਹਾਲੇਲੂਇਆ। ਤਿੰਨ ਅਕਸ਼ਰ ਮੇਰੇ ਆ। ਬੋਲੋ ਹਾਲੇਲੂਇਆ। ਜੇ ਦੀਪਕ ਲੈਣਾ, ਦੀਪਕ ਇਹਦੇ ਵਿੱਚ ਹੀ ਆ। ਸੱਸਾ ਗਾੜੀਆਂ ਕਰ ਦਿਓ ਤੇ ਮਤਲਬ ਦੀਪਕ ਆ।
ਹਾਂ ਹਾਂ, ਆਮੀਨ।
ਆਮੀਨ। ਬੋਲੋ ਹਾਲੇਲੂਇਆ। ਅਸੀਂ ਬਾਣੀ ਚੋਂ ਪੜਿਆ ਨਿਆਂ ਦਾ ਦਿਨ। ਕਿਹੜਾ ਪੜਿਆ?
ਨਿਆਦਾ।
ਬਹੁਤ ਵਾਰ ਤੁਹਾਨੂੰ ਕਈ ਗੱਲਾਂ ਸਿਖਾਉਂਦਾ ਰਹਿਣਾ, ਕਈ ਕੰਮ ਸਿਖਾਉਂਦਾ ਰਹਿਣਾ ਵਾ। ਐਤਵਾਰੀ ਵਚਨ ਪੜ੍ਹਦੇ ਅਸੀਂ, ਕਿੰਨਾ ਕੁਛ ਸਿੱਖਦੇ ਹਾਂ। ਬੋਲੋ ਹਾਲੇਲੂਇਆ। ਅੱਗੋਂ ਪਿੱਛੋਂ ਹੀ ਪਰ ਅੱਜ ਜੋ ਪਵਿੱਤਰ ਆਤਮਾ ਦੀ ਮਰਜ਼ੀ ਸੀ, ਥੋੜਾ ਜਿਹਾ ਅਸੀਂ ਜ਼ਿਆਦਾ ਲਾਪਰਵਾਹੀ ਵੱਲ ਨਾ ਜਾਈਏ। ਇਹ ਸਾਡੇ ਵਾਸਤੇ ਗਾੜੀ ਟੋਏ ਆ, ਸ਼ੈਤਾਨ ਪਿੱਛੋਂ ਵੇਖਦਾ। ਇਸ ਘਰ ਨੇ ਕਈ ਵਾਰ ਬੰਦਗੀ ਕੀਤੀ ਆ ਔਰ ਲਾਪਰਵਾਹੀ ਦੇ ਕਾਰਨ ਸ਼ੈਤਾਨ ਘਰ 'ਚ ਅਜੇ ਵੀ ਵਾਸ ਕਰਦਾ ਮਾਰਦਾ, ਦੁਸ਼ਟ ਆਤਮਾ ਜ਼ਿਆਦਾ ਇਸ ਕਰਕੇ ਪਹਿਲੀ ਗੱਲ ਤਾਂ ਤੁਸੀਂ ਜਿੰਨੇ ਵੀ ਰੱਬ ਨੂੰ ਮੰਨਦੇ, ਇੱਕ ਗੱਲ ਪੱਲੇ ਬੰਨੋ, ਮਹੀਨੇ 'ਚ ਇੱਕ ਬੰਦਗੀ ਘਰ 'ਚ ਰਖਾਉਣੀ ਰਖਾਉਣੀ ਕਿ ਦੁਸ਼ਟ ਦਾ ਅਸਰ ਘਰ 'ਚ ਨਾ ਹੋ ਸਕੇ। ਮਹੀਨੇ 'ਚ ਇੱਕ ਬੰਦਗੀ। ਕਿੰਨੀਆਂ ਬੰਦਗੀਆਂ?
ਇੱਕ।
ਇਹ ਜ਼ਿੰਮੇਵਾਰੀ ਤੁਹਾਡੀ। ਮੇਰਾ ਕੰਮ ਦਾਸ ਆ, ਮੇਰਾ ਕੰਮ ਸਮਝਾਉਣਾ। ਬੰਦਗੀ ਨਾਲ ਬੰਧਨ ਟੁੱਟਦੇ, ਬੰਦਗੀ ਨਾਲ ਇੱਕ ਨੇ ਗੋਡੇ ਟੇਕ ਕੇ ਦੁਆ ਕਹਿੰਦੇ ਪੰਜਾਂ ਮਿੰਟਾਂ ਬਾਅਦ ਝੋਕਾ ਲੈਣੀ ਆ, ਦਸਾਂ ਮਿੰਟਾਂ ਬਾਅਦ ਵੀ ਚੱਲ ਬੜੀ ਦੁਆ ਹੋ ਗਈ ਆ। ਤੇ ਜਾਣ ਕੇ ਦਸਾਂ ਵੀਹਾਂ ਦਿਨਾਂ ਕੇ ਲਾਲਾ ਲਾਲਾ ਕਰਾ ਲਈ, ਕੰਧਾਂ ਲਾ ਦੇਣੀਆਂ, ਫਰਕ ਨਹੀਂ ਦਊ। ਆਮੀਨ।
ਆਮੀਨ।
ਬਾਂਹ ਫੜ।
ਹਰ ਬੰਦਾ ਭਾਵੇਂ ਜਿੰਨੇ ਜੋਗਾ ਹੈਗੇ, ਭਾਵੇਂ ਸੰਤਾਂ ਨੂੰ ਸੱਦ ਕੇ ਨਿੰਬੂ ਪਾਣੀ, ਸੁੱਕਾ ਪਾਣੀ, ਚਾਹ ਛੱਡ ਛਿੱਟ ਪਿਆ ਦੇ, ਪਰ ਬੰਦਗੀ। ਇੱਕ ਭੈਣ ਸਾਡੇ ਕੋਲ ਹੁੰਦੀ ਨਹੀਂ ਸੁਣੀ ਜਾ ਧਿਆਨ ਨਾਲ, ਹਰ ਸੋਮਵਾਰ ਉਹਦੇ ਘਰ ਪੱਕੀ ਬੰਦਗੀ, ਬਾਬੇ ਦਾਸੀ ਗਵਾਹ। ਦੋ ਜਣੇ ਮੈਂ ਤੇ ਇੱਕ ਰਾਮਦਾਸ ਸਿੰਘ ਹੋਰ ਉਹਨਾਂ ਦਾ ਸੀ, ਕਿਸੇ ਨੇ ਕੋਈ ਵਿਸ਼ਵਾਸੀ ਦੇ ਇੱਕ ਦੋ ਰਾਜ ਹਰ ਸੋਮਵਾਰ ਪੱਕੀ ਬੰਦਗੀ ਨਾਲ ਚਾਹ ਤੇ ਜਾਂ ਮਟਰ ਲੈਣ ਜਾਂ ਬਿਸਕੁਟ ਲੈਣ। ਆਂਦੀ ਬੰਦਗੀ ਨਹੀਂ ਤੋੜਨੀ, ਭਾਵੇਂ ਮੈਨੂੰ ਜਿੱਥੋਂ ਮਰਜ਼ੀ ਸੌ ਦੋ ਸੌ ਇੰਤਜ਼ਾਮ ਕਰਨਾ ਪਿਆ, ਤੂੰ ਨਹੀਂ ਟੈਨਸ਼ਨ ਨਹੀਂ, ਪਾਸਟਰ ਹੀ ਲੈਣੀ। ਹਰ ਸੋਮਵਾਰ ਫੇਰ ਉਹਨੇ ਕਦੀ ਸੰਡੇ ਆਪ ਨਹੀਂ ਮਿਸ ਕੀਤਾ ਤੇ ਕਦੀ ਉਹਨੇ ਐਤਵਾਰ ਤੇ ਕਦੀ ਸ਼ਾਮਾਂ ਦਾ ਮਿਸ ਨਹੀਂ ਕੀਤਾ। ਆਮੀਨ।
ਆਮੀਨ।
ਐਡੀ ਰਸੋਲੀ ਪੰਜ ਛੇ ਕਿਲੋ ਦੀ ਜਦੋਂ ਆਈ ਤੇ ਐ ਰਸੋਲੀ ਗਾਇਬ ਹੋ, ਮਾਤਾ ਨੂੰ ਪਤਾ ਲੱਗ ਉਹ ਜਿਹੜੀ ਰਾਤ ਬਾਗ ਬਾਗ 'ਚ ਰਹਿੰਦੀ ਸੀ। ਤੇ ਮਾਤਾ ਨੇ ਉਹਨੂੰ ਖਿਲਾਰ ਕੇ ਪੁੱਛਿਆ ਸੀ ਵੀ ਦੱਸ ਤੇਰੀ ਰਸੋਲੀ ਦਾ ਢਿੱਡ ਡਾਲੇ ਫਿਰ ਕਿੱਧਰ ਗਿਆ? ਕਹਿੰਦੀ ਮੈਨੂੰ ਉਹਨੇ ਗਵਾਹੀ ਦਿੱਤੀ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਜਿਹੜਾ ਬੰਦਾ ਨਹੀਂ ਸਹੀ ਰੀਤ ਨਾਲ ਚੱਲਦਾ ਉਹ ਡਾਵਾਂ ਡੋਲਿਆ ਘੱਟ ਚੱਲਦਾ, ਉਹ ਸਹੀ ਰੀਤ ਨਾਲ ਚੱਲਦਾ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਸਾਡਾ ਪ੍ਰਭੂ ਬਹੁਤ ਜਲਦ ਬਦਲਾਂ ਤੇ ਆਉਣ
ਬੋਲਾ।
ਵਾਲਾ ਆ।
ਵਾਲਾ। ਤੇ ਜਿਹੜਾ ਭੈਣੋ ਭਾਈ ਉਹ ਸਹੀ ਰੀਤ ਨਾਲ ਰੱਬ ਨੂੰ ਮੰਨਦਾ, ਸਹੀ ਰੀਤ ਨਾਲ ਇਹੋ ਹੀ ਆ, ਸ਼ਾਮੀ ਆਪਣੀ ਇਬਾਦਤ ਕਰੋ, ਸਵੇਰੇ ਆਪਣੀ ਇਬਾਦਤ ਕਰੋ।
ਬੋਲ।
ਮੂਰਤੀ ਪੂਜਾ ਤੋਂ, ਜਾਦੂ ਟੋਣਾ ਤੋਂ, ਗੁੱਡੂਆਂ ਤੋਂ ਬਚ ਕੇ ਰਹੋ। ਰੂੜੀਆਂ ਦੇ ਦੀਵੇ ਜਗਾਉਣੇ, ਦੀਵਿਆਂ 'ਚ ਤੇਲ ਪਾਉਣੇ
ਬੰਦ ਕਰੋ।
ਸੱਚੇ ਤੇ ਜਿਉਂਦੇ ਪਰਮੇਸ਼ਰ ਦੇ ਅੱਗੇ ਗੋਡੇ ਟੇਕੋ, ਉਹਦੇ ਨਾਮ ਦੇ ਗੁਣ ਗਾਓ, ਉਹਦੀ ਗਵਾਹੀ ਲੋਕਾਂ ਨੂੰ ਦਿਓ। ਜੋ ਤੁਹਾਡੀ ਜ਼ਿੰਦਗੀ 'ਚ ਪ੍ਰੋਬਲਮਾਂ ਦੂਰ ਹੋਈਆਂ, ਤੁਹਾਡਾ ਜ਼ਿੰਦਗੀ ਦੀ ਗਵਾਹੀ ਹੋਈ, ਯਿਸੂ ਦੇ ਆਉਣ ਦੀ ਗਵਾਹੀ ਦਿਓ। ਦੇਖੋ ਬੜੀ ਜਲਦ ਬੱਦਲਾਂ ਤੇ ਆਉਣ।
ਵਾਲਾ ਆ।
ਉਹ ਤਾਂ ਸਮਝ ਆਈ? ਕੀ ਸਮਝ ਆਈ?
ਪਰਮੇਸ਼ਰ ਦੇ ਨਾਮ ਨੂੰ ਬੋਲਣਾ ਚਾਹੀਦਾ, ਪਰਮੇਸ਼ਰ ਦਾ ਕੋਈ ਪਤਾ ਨਹੀਂ ਕਦੋਂ ਆ ਜਾਏ।
ਹੈ ਹੈ
ਪਰਮੇਸ਼ਰ ਦਾ ਨਾਮ ਲੈਣਾ ਚਾਹੀਦਾ, ਦੁਆ ਕਰਨੀ ਚਾਹੀਦੀ ਹੈ, ਪਰਮੇਸ਼ਰ ਦਾ ਕੋਈ ਪਤਾ ਨਹੀਂ ਕਿਹੜੇ ਵਕਤ ਆ ਜਾਏ।
ਆ ਜਾਵੇ। ਤੇ ਦੇਖੋ ਅਸੀਂ ਤੇ ਅਣ ਆਗਿਆਕਾਰੀ ਕਰਕੇ ਯਹੂਦਾ ਵਾਂਗੂ ਪੁੱਠੇ ਲੜਕੇ ਫਾਹ ਲਾ ਕੇ ਡਿੱਗ ਕੇ ਢਿੱਡ ਪੜਵਾ ਸਕਦੇ ਹਾਂ, ਪਤਰਸ ਵਾਂਗੂ ਤੋਬਾ ਕਰਕੇ ਬਚ ਵੀ ਸਕਦੇ ਹਾਂ। ਪਰ ਇਹ ਸੋਚੋ, ਲਿਖਿਆ ਹਾਏ ਉਹਨਾਂ ਉੱਤੇ ਜਿਹੜੀਆਂ ਗਰਭਣੀਆਂ ਸੀ ਉਹ ਕਿੱਦਾਂ ਭੱਜਣਗੀਆਂ?
ਹਾਏ ਹਾਏ।
ਪੇਟ 'ਚ ਬੱਚਾ ਉਹ ਆ ਗਿਆ ਤੇ ਬੱਚੇ ਸਾਡੇ ਹੱਥਾਂ 'ਚ ਆ, ਇਹਨਾਂ ਦਾ ਲੈ ਕੇ ਕੀ ਕਰਾਂਗੇ? ਇਹਨਾਂ ਵਾਸਤੇ ਪਵਿੱਤਰ ਜੀਵਨ ਜੀਓਗੇ, ਭਗਤੀ ਨਾਲ ਦਿਨ ਕੱਟਣੇ।
ਚਾਹੀਦਾ।
ਭਗਤੀ ਵਰਡ ਮੈਂ ਤੁਹਾਨੂੰ ਤਾਂ ਦੱਸਣਿਆ, ਭਗਤੀ ਦਾ ਮਤਲਬ ਹੈ ਦੁਆ ਕਰਨੀ। ਕੀ ਕਰਨੀ? ਦਿਨ ਰਾਤ ਉਹ ਤੋਂ ਕੰਬਦੇ ਰਹਿਣਾ, ਉਹਦੇ ਨਾਲ ਜੁੜੇ ਰਹਿਣਾ। ਆਮੀਨ।
ਆਮੀਨ।
ਕਿ ਮਾਲਕਾ ਮੇਰੇ ਕਰਮ ਕਿਤੇ ਮੇਰੇ ਬੱਚਿਆਂ ਤੇ ਪੈ।
ਮੈਂ
ਲੋਕੀ ਮਾਸਾ ਕਰਦੇ ਨਹੀਂ ਆ, ਹਾਂ ਕੀ ਕਰਦੇ, ਲਿਹਾਜ਼ ਨਹੀਂ ਕਰਦੇ, ਮਾੜੇ ਕਰਮ ਕਰਨ ਲੱਗੇ। ਪਰ ਇਹ ਸੋਚੋ ਜੇ ਸਾਡੀ ਕਮਾਈ ਬੱਚੇ ਖਾਂਦੇ ਆ, ਜਿਹੜੇ ਕਰਮ ਕਰਕੇ ਲਿਆਉਂਦੇ ਉਹਦੇ ਮੂੰਹ 'ਚ ਪੈਂਦੇ ਆ, ਤੇ ਸਾਡੇ ਕਰਮਾਂ ਦਾ ਵੱਟਾ ਵੀ ਇਹਨਾਂ ਉੱਤੇ ਹੀ ਆ। ਲਿਖਿਆ ਤੇਰੇ ਕਰਮਾਂ ਦਾ ਲੇਖਾ ਮੈਂ ਤੇਰੀਆਂ ਹਜ਼ਾਰਾਂ ਪੀੜ੍ਹੀਆਂ ਤੱਕ ਵਾਪਸ ਲੈ। ਲਿਖਿਆ ਪੁੱਤ ਪੜਪੋਤੇ ਉਹਦਾ ਹਰਜਾਨਾ ਭਰਨਗੇ। ਆਦਮ ਨੇ ਪਾਪ ਕੀਤਾ, ਅੱਜ ਤੱਕ ਦੁਨੀਆ ਕੀ ਕਰਨ ਦੀ, ਨਰਕ ਨੂੰ ਤੁਰੀ ਜਾਣ ਡਈ ਆ ਉਹਦੇ ਪਾਪ ਦੇ ਕਾਰਨ। ਸਾਰਾ ਕੁਝ ਆਦਮ ਵਾਲੇ ਜਿਹੜੀਆਂ ਆਗਿਆਕਾਰੀ ਪਾਪ ਧਰਤੀ ਤੇ ਆ ਗਿਆ। ਬੋਲ ਹਾਲੇਲੂਇਆ। ਤੇ ਯਿਸੂ ਜਾਣ ਕੇ ਮਾਫ ਹੈ। ਕਿੱਥੇ ਆ ਕੇ ਮਾਫੀ ਆ? ਉਹਨੇ ਸਮਝ ਨਹੀਂ ਪਤਾ ਮਾਫੀ ਯਿਸੂ ਮਸੀਹ ਦੇ ਵਿੱਚ ਆ। ਕਿਹਦੇ ਤੇ ਆ? ਯਿਸੂ ਆ ਧਰਤੀ ਦਾ ਉਧਾਰ ਕਰਤਾ, ਯਿਸੂ ਆ ਧਰਤੀ ਦਾ ਮੁਕਤੀ ਦਾਤਾ, ਯਿਸੂ ਆ ਸਾਨੂੰ ਸਵਰਗ 'ਚ ਲੈ ਕੇ ਜਾਣ। ਯਿਸੂ ਨੇ ਆਖਿਆ ਜਿਹੜਾ ਮੇਰੇ ਤੇ ਵਿਸ਼ਵਾਸ ਕਰੇਗਾ ਉਹ ਅਨੰਤ ਕਾਲ ਤੱਕ ਕਦੀ ਮਰੇਗਾ। ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਰਾਹ, ਸੱਚਾਈ ਤੇ ਜੀਵਨ, ਜਗਤ ਦਾ ਚਾਨਣ, ਭੇਡਾਂ ਦਾ ਦਵਾਰ, ਸਵਰਗ ਦਾ ਬੂਹਾ ਮੈਂ ਹਾਂ।
ਮੈਂ ਮੈਂ ਹਾਂ।
ਯਿਸੂ ਨੇ ਆਖਿਆ ਸਵਰਗ ਦਾ ਬੂਹਾ,
ਮੈਂ ਹਾਂ।
ਸਵਰਗ ਦਾ ਬੂਹਾ। ਭੈਣ ਭਾਈਓ, ਇਹ ਸਾਡਾ ਯਿਸੂ ਹੈ ਜਿਹੜਾ ਸਾਨੂੰ ਇੰਨਾ ਪਿਆਰ ਕਰਦਾ। ਹਾਂਜੀ, ਮਿੱਤਰ ਆਖਿਆ ਯੂਹੰਨਾ ਚੌਦਾਂ ਦਾ ਇੱਕ ਪੜਾ ਤੁਸੀਂ ਮਿੱਤਰ ਬੋਲੋ ਹਾਲੇਲੂਇਆ।
ਮਿੱਤਰ ਜੀ। ਹਾਲੇਲੂਇਆ।
ਤੇ ਕੋਈ ਮਿੱਤਰ ਆਪਣੇ ਮਿੱਤਰ ਦਾ ਮਾੜਾ ਸੋਚਦਾ, ਕਹਿੰਦਾ ਮੈਂ ਆਪਣੇ ਮਿੱਤਰਾਂ ਦੇ ਲਈ ਜਾਨ ਦਿੱਤੀ, ਤੁਸੀਂ ਆਪਣੇ ਮਿੱਤਰਾਂ ਦੇ ਲਈ ਜਾਨ ਚਲੋ ਜਾਨ ਦੇਣ ਦੀ ਲੋੜ ਨਹੀਂ, ਭਾਵੇਂ ਬਣੇ ਰਹੋ।
ਦਿਓ। ਬਣੇ।
ਕਿਤੇ ਸਾਡੇ ਕਰਮ ਸਾਡੇ ਬੱਚਿਆਂ ਤੇ ਆਣ ਪਏ। ਦੁਆ 'ਚ ਬਣੇ ਰਹੋ, ਬੰਦਗੀ 'ਚ ਬਣੇ ਰਹੋ, ਵਚਨਾਂ ਤੇ ਚੱਲੋ। ਜਿਹਨੇ ਤੋਬਾ ਨਹੀਂ ਕੀਤੀ ਬਪਤਿਸਮਾ ਲੈ, ਤੋਬਾ ਕਰੇ, ਬਪਤਿਸਮਾ ਲਵੇ, ਆਪਣਾ ਜੀਵਨ ਪ੍ਰਭੂ ਨੂੰ ਦੇਵੇ। ਆਮੀਨ।
ਆਮੀਨ।
ਜੇ ਤੁਸੀਂ ਚੰਗੇ ਕਰਮ ਕਰਦੇ, ਤੁਹਾਡੇ ਬੱਚਿਆਂ ਨੂੰ ਕੋਈ ਵੀ ਬਾਣੀ 'ਚ ਲਿਖਿਆ ਜਿਹੜੇ ਮਾਪੇ ਪਵਿੱਤਰ ਆ ਉਹਨਾਂ ਦੇ ਬੱਚੇ ਧਰਮੀ, ਜਿਹੜੇ ਮਾਪੇ ਉਹਨਾਂ ਦੇ ਬੱਚੇ ਪਵਿੱਤਰ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਦੂਤਾਂ ਦੀਆਂ ਵਾੜਾਂ ਲੱਗੀਆਂ ਰਹਿੰਦੀਆਂ ਵਾ। ਭੈਣੋ ਭਾਈਓ, ਆਓ ਸਾਰੇ ਅੱਖਾਂ ਬੰਦ ਕਰੀਏ, ਸਿਰਾਂ ਝੁਕਾਈਏ, ਇਸ ਘਰ ਨੂੰ ਬਰਕਤ ਦਿਓ ਸਾਰੇ। ਇਸ ਘਰ ਦੀ ਜੋ ਸ਼ੈਤਾਨ ਦੇ ਗੰਦੀਆਂ ਸ਼ਕਤੀਆਂ ਜਾ ਚੁੱਕੀਆਂ ਨੇ। ਔਰ ਫਿਰ ਅਗਲੀਆਂ ਬੰਦਗੀ ਹਫਤੇ ਨੂੰ ਕਰਾਉਣ, ਦਸਾਂ ਦਿਨਾਂ ਨੂੰ ਕਰਾਉਣ, ਪੰਜ ਬੰਦਗੀਆਂ ਕਰਾਉਣ, ਇਹਦਾ ਘਰ ਸ਼ੁੱਧ ਹੋ ਸਕੇ। ਸਾਰੇ।